ਹਾਂ, ਪਿੰਨ ਕੱਟ ਆ।
ਰੈੱਡ ਹੋਣੀ ਨਹੀਂ ਇਹਦੀ।
ਰੈੱਡ ਟੁੱਟੀ ਟੁੱਟੀ ਹੋਈ ਆ।
ਇਹ ਕਹਿੰਦਾ ਬਲੈਕ ਤੇ ਰੈੱਡ, ਬਲੈਕ ਵਾਲੇ ਬੰਨੇ।
ਹਾਂ, ਬਲੈਕ ਹੈ ਨਾ, ਦੂਜਾ ਰੈੱਡ ਹੀ ਆ।
ਅੱਛਾ, ਮੈਂ ਕੀ ਆਖਿਆ, ਇੱਥੇ ਬੈਲਟ ਇੱਕ ਤੇ ਰਹਿਣਾ ਹੋਊਗਾ, ਦੋ ਤੇ ਰਹਿਣਾ?
ਆ ਪਿੱਛੋਂ ਫੜ।
ਇੱਕ ਤੇ, ਇੱਕ ਤੇ।
ਇੱਕ ਤੇ ਰਹੂਗਾ ਨਾ?
ਇੱਕ ਤੇ ਰਹਿਣਾ ਜੀ।
ਇਹ ਹੁਣ ਟਰਾਂਸਪੋਰਟ ਮੋਡ ਤੇ
ਹੁਣ ਚਿੱਟੀ ਲੱਗ ਗਈ। ਇਹ ਤਾਰ ਇੱਥੇ ਰੱਖ ਕੇ ਨਾ ਸੈਂਟਰ ਦੇ ਵਿੱਚ ਇਹ ਜਗ੍ਹਾ ਤੇ।
ਇਹਨੂੰ ਕਰ ਦਿੰਦੇ 2 ਨੰਬਰ ਤੇ।
ਤਾਰ ਦਾ ਲਾ
ਇਹਨੂੰ ਕਰ ਦਿੰਦਾ 2 ਨੰਬਰ ਤੇ, ਉਹਦੀ ਤਾਰ ਠੀਕ ਹੈ।
ਤੇ ਉਹ ਇਹਦੇ ਚ ਹੋ ਗਈ, ਹੁਣ ਇਹਦੀ ਜਿਹੜੀ ਹੈ ਤੁਸੀਂ ਉੱਥੇ ਲਾਉਣੀ।
ਲਾਉਣੀ ਪੈਣੀ ਫਿਰ, ਉੱਥੇ ਵੀ ਲਾਉਣੀ ਪੈਣੀ।
ਇਹਦੀ ਕਿੱਥੇ ਆ?
ਆਹ ਲਾ।
ਇਹਦੀ ਉਹਦੇ ਚ ਲੱਗਣੀ
ਇੱਥੇ ਲਾਤੀ ਨਾ।
ਹੁਣ ਉਧਰ ਲਾ ਦਿੱਤੀ।
ਇਹਦੀ ਪਿਛਲੇ ਥੱਲੇ ਪਾਸੇ ਲੱਗ ਗਈ, ਹੋ ਗਿਆ ਭਾਜੀ।
ਇਹਦੀ ਹੁਣ ਉਹਦੇ ਚ ਲੱਗਣੀ ਹੈ।
ਅੱਛਾ, ਇਦਾਂ ਲਾਗੇ ਲਾਗੇ ਰੱਖਣੀ।
ਆਹ ਇਹ ਲਾਗੇ ਲਾਗੇ ਰਹਿਣਗੇ।
ਜਿਹੜਾ ਇੱਕ ਨੰਬਰ ਆ ਨਾ, ਉਹਦੀ ਪਹਿਲਾਂ ਇਹਦੇ ਚ ਲੱਗਣੀ ਹੈ।
ਨਹੀਂ ਜੀ, 2 ਨੰਬਰ ਦੀ ਇਹ ਚ ਲੱਗਣੀ, 1 ਨੰਬਰ। 2 ਨੰਬਰ ਦੀ ਇੱਕ ਚ।
2 ਨੰਬਰ।
ਇੱਕ ਦੀ ਵੀਵੀਪੈਟ ਤੇ ਵੀਵੀਪੈਟ ਦੀ ਸੀਯੂ ਚ।
ਤੇ ਇੱਕ ਗਾੜੀ।
ਇੱਕ ਵੀਵੀਪੈਟ।
ਇਹਦੀ 2 ਨੰਬਰ ਦੀ ਇੱਕ ਵਿੱਚ।
ਦੋ ਦੀ ਇੱਕ।
ਨਹੀਂ ਵੀ, 2 ਨੰਬਰ ਦੀ ਇੱਕ ਚ, ਇੱਕ ਦੀ ਵੀਵੀਪੈਟ ਚ, ਵੀਵੀਪੈਟ ਦੀ ਸੀਯੂ ਚ।
ਇੱਕ 'ਚ। ਠੀਕ ਹੈ, ਠੀਕ ਹੈ, ਯਾਦ ਕਰ ਲਾਂਗੇ ਨਾ।
2 ਨੰਬਰ ਇਹ ਤੁਹਾਨੂੰ ਕਰਕੇ ਦਿੱਤਾ ਆਲਰੇਡੀ। 2 ਨੰਬਰ ਵੀ ਸੈੱਟ ਆ, 1 ਨੰਬਰ ਵੀ ਸੈੱਟ ਆ, ਇਹ ਸਾਰਾ ਕੁਝ ਕਰ ਚੁੱਕੇ ਆਪਾਂ।
ਸਰ, ਦੋ ਐਕਸਟਰਾ ਨਾ ਤੇ ਦੋ ਨਹੀਂ ਐਕਸਟਰਾ ਐਡ ਹੋਣਾ।
ਇਹਦੀ
ਜਿਹੜੀਆਂ ਤੁਹਾਨੂੰ ਮਿਲੀਆਂ ਉੱਤੇ 2 ਨੰਬਰ 1 ਨੰਬਰ ਲਿਖਿਆ ਹੋਏਗਾ।
ਬੀ ਵੀ ਸੀ ਯੂ ਨਾਲ ਸਰ ਕਨੈਕਟ, ਬੀ ਵੀ ਸੀ ਯੂ ਨਾਲ ਕਨੈਕਟ, ਤੇ ਜਿਹੜੀ ਬੈਲਟ ਜਿਹਨੇ ਐਕਸਟਰਾ ਉਹਨੇ
ਆਹ 2 ਨੰਬਰ ਦੀ ਉਹ ਇੱਕ 'ਚ, ਇੱਕ ਨੰਬਰ ਨੇ ਅੱਗੇ ਕਨੈਕਟ ਹੋਣਾ।
ਕੋਈ ਨਹੀਂ, ਦੇਖ ਲਓ ਜਿੱਥੇ ਮਰਜ਼ੀ। ਸੇਮ ਹੀ ਜੀ, ਤੇ ਨੋਟਾ ਨਹੀਂ ਹੋਣਾ? ਨੋਟਾ ਨਾ। ਹਾਂਜੀ, ਉਹ ਵਨ ਨਾ ਤੇ 16 ਕੈਂਡੀਡੇਟ ਤੇ 17ਵਾਂ ਨੋਟਾ ਹੈ।
ਉਹ 12।
ਬਸ ਇੱਕ ਬੀਯੂ ਆਂਦਾ ਹੈ ਕਿ
ਹੁਣ ਪਹਿਲਾਂ ਜਿਹਦਾ ਇਹਨੂੰ ਔਨ ਕਰਨਾ ਪਹਿਲਾਂ
ਬਸ ਉਹ ਐਕਸਟਰਾ ਹੀ ਆ, ਹੋਰ ਕੋਈ ਚੱਕਰ ਨਹੀਂ, ਬਾਕੀ ਸੇਮ ਹੀ ਆ।
ਉਹਨੀਆਂ ਸਾਰਾ ਕੁਝ ਇਹਨੇ ਲਿਖੀ ਜਾਣਾ।
ਚੱਲਦੇ ਕਰ ਹੈੱਡਫੋਨ ਚੱਲਦੇ ਉਹ ਤਾਂ ਸਾਰੇ ਮੈਸੇਜ ਕਰਨੇ ਆ ਨਾ।